ਮੈਂ ਕਿਹਾ, ਹੋਰ ਗੱਲਾਂ ਦੀਆਂ ਗੱਲਾਂ, ਤੇਰੀ ਭੈਣ ਦੀ ਸੱਸ ਬੜੀ ਚੰਗੀ ਆ, ਮੈਨੂੰ ਬੜੀ ਸਿਆਣੀ ਜਨਾਨੀ ਲੱਗੀ ਆ, ਹੈਂ?
ਹਾਂਜੀ ਮੰਮੀ, ਉਹ ਤੇ ਬੜੇ ਚੰਗੇ ਨੇ।
ਜੇ ਕੋਈ ਉਹੋ ਜਿਹੀ ਹੁੰਦੀ, ਸਾਡਾ ਘਰ ਬਾਰ ਵੇਖ ਕੇ ਨਾ ਨੱਕ ਦੰਦੀ ਵੱਟਦੀ, ਪਰ ਫਿਰ ਵੀ ਵਿਚਾਰੀ ਹੱਸਦੀ ਹੱਸਦੀ ਸੀ।
ਹੈ ਹੀ ਮੰਮੀ ਬੜੇ ਚੰਗੇ ਨੇ ਉਹ। ਜਿੱਦਣ ਅਸੀਂ ਉਦਣ ਨਹੀਂ ਸੀਗੇ, ਉਦਣ ਵੀ ਇਦਾਂ ਹੀ ਬੜੇ ਪਿਆਰ ਨਾਲ ਮਿਲਦੇ ਸੀ।
ਕਿੱਡੀ ਕਰਮਾਂ ਵਾਲੀ ਤੇਰੀ ਭੈਣ ਆ, ਜਿਹਨੂੰ ਏਡੀ ਵਧੀਆ ਸੱਸ ਮਿਲੀ, ਵੇਖ ਲੈ।
ਤੇ ਲੈ ਮੰਮੀ ਦੱਸ, ਤੁਸੀਂ ਮਾੜੇ ਹੋ? ਤੁਸੀਂ ਵੀ ਤੇ ਚੰਗੇ ਹੀ ਹੋ।
ਭਾਈ ਸੌ ਵਾਰੀ ਚੰਗੇ ਆ, ਪਰ ਜਦੋਂ ਕਿਸੇ ਵੱਲ ਵੇਖੀਏ ਨਾ, ਉਦੋਂ ਮਨ 'ਚ ਰੀਝ ਆਉਂਦੀ ਆ ਵੀ ਜਿੱਦਾਂ ਇਹਨਾਂ ਆਪਣੀ ਨੂੰਹਾਂ ਛਿੰਦੀਆਂ ਲਾਡਲੀਆਂ ਜਿਹੀਆਂ ਰੱਖੀਆਂ ਨੇ, ਮੈਂ ਵੀ ਆਪਣੀ ਧੀ ਨੂੰ ਨਾ ਹਰ ਸਹੂਲਤ ਦੇਣੀ ਆ। ਕਦੇ ਨਾ ਕਦੇ ਸਾਡੇ ਦਿਨ ਬਦਲ ਜਾਣੇ ਆ, ਪਰਮਾਤਮਾ ਨੇ ਜ਼ਰੂਰ ਸਾਡੀ ਸੁਣ ਲੈਣੀ ਆ। ਤੇ ਤੂੰ ਵੀ ਫਿਕਰ ਨਾ ਕਰਿਆ ਕਰ।
ਨਹੀਂ ਮੰਮੀ, ਮੈਂ ਕਿਹੜੀ ਗੱਲੋਂ ਫਿਕਰ ਕਰਨੀ ਆ? ਤੁਸੀਂ ਸਗੋਂ ਵੇਖ ਕੇ ਉਹਨਾਂ ਵੱਲ ਡਏ ਹੋ ਗੱਲ ਕਰਨ ਏਦਾਂ ਦੀ। ਮੇਰੇ ਮਨ 'ਚ ਏਦਾਂ ਦੀ ਕੋਈ ਗੱਲ ਨਹੀਂ ਹੈਗੀ।
ਪੁੱਤ, ਰੀਝ ਤੇ ਆਉਂਦੀ ਆ ਨਾ, ਇਹ ਤੇ ਨਹੀਂ ਨਾ ਗੱਲ।
ਉਹ ਤੇ ਚਲੋ ਹੈਗਾ ਵਾ, ਚਲੋ ਕੋਈ ਗੱਲ ਨਹੀਂ।
ਹੋ ਆਏ ਫਿਰ ਉੱਥੋਂ?
ਹੋਰ ਕੀ, ਮੈਨੂੰ ਤਾਂ ਬੜਾ ਵਧੀਆ ਲੱਗਾ ਉਹਦੇ ਘਰ ਜਾ ਕੇ।
ਹੈਂ?
ਹਾਂ, ਇੰਨਾ ਚਾਅ ਕਰਦਾ ਨਾ ਟੱਬਰ ਸਾਰਾ।
ਅੱਛਾ, ਅੱਛਾ।
ਵੀ ਗੱਲ ਨਹੀਂ ਕਰਨ ਵਾਲੀ। ਬੇਸ਼ੱਕ ਹੈਗੇ ਮਾੜੇ ਆ ਵਿਚਾਰੇ। ਅੱਛਾ। ਪਰ ਢਿੱਡੋਂ ਪੂਰੇ ਖੁਸ਼ ਹੋਏ ਵੇਖ ਕੇ।
ਹੈਂ?
ਹਾਂ, ਤੇ ਮੈਨੂੰ ਨਾ ਵੇਖ ਕੇ ਉਹਦਾ ਬੜਾ ਅਜੀਬ ਜਿਹਾ ਫੀਲ ਹੋਇਆ ਵੀ ਇਦਾਂ ਨਹੀਂ ਹੋਣਾ ਚਾਹੀਦਾ। ਸਾਰਿਆਂ ਨੂੰ ਇੱਕੋ ਜਿਹਾ ਰੱਖਣਾ ਚਾਹੀਦਾ ਮਨ ਨੂੰ, ਹਨਾ।
ਉਹ ਚੱਲ ਕੋਈ ਗੱਲ ਨਹੀਂ, ਉਹਨਾਂ ਦੀ ਮਹਾਰਾਜ ਨੇ ਸੁਣ ਲੈਣੀ ਆ। ਤੇ ਬਾਕੀ ਗੱਲ ਇੱਕ ਹੋਰ ਈ ਓ, ਤੇਰੀ ਭਤੀਜੇ ਦਾ ਆਇਆ ਫੋਨ ਬਾਹਰੋਂ ਕੈਨੇਡਾ ਵਾਲੀ ਦਾ।
ਹਾਏ ਹਾਏ, ਮੇਰੀ ਭਤੀਜੀ ਦਾ ਫੋਨ ਆਇਆ ਸੀ?
ਉਹ ਤੇ ਉਬਲ ਉਬਲ ਪੈਣ ਡਈ ਵੀ ਮੇਰੀ ਭੂਆ ਨਾਲ ਗੱਲ ਕਰਾ।
ਹਾਏ ਹਾਏ।
ਉਹ ਮੈਂ ਕਿਹਾ ਉਹ ਤੇ ਹੁਣ ਆਪ ਚਲ ਗਈ ਉੱਥੇ ਨਾਲ।
ਪਤਾ ਕੀ ਗੱਲ ਹੋ ਗਈ, ਮੈਨੂੰ ਕਾਹਲੀ ਕਾਹਲੀ ਚ ਫੋਨ ਇੱਥੇ ਰਹਿ ਗਿਆ, ਮੈਨੂੰ ਯਾਦ ਭੁੱਲ ਗਿਆ। ਮੈਂ ਤਾਂ ਕਿੰਨੇ ਦਿਨ ਹੋ ਗਏ ਉਡੀਕਦੀ ਸੀਗੀ। ਟਾਈਮ ਦਾ ਅੱਗਾ ਪਿੱਛਾ ਹੋ ਜਾਂਦਾ ਵਾ ਨਾ, ਜਦੋਂ ਉਹਦਾ ਟਾਈਮ ਹੁੰਦਾ ਉਦੋਂ ਮੈਂ ਨਹੀਂ ਘਰ ਹੁੰਦੀ, ਜਦੋਂ ਮੈਂ ਘਰ ਹੁੰਦੀ ਉਦੋਂ ਟਾਈਮ ਨਹੀਂ ਹੁੰਦਾ। ਇਹ ਤੇ ਚੰਗਾ ਪੰਗਾ ਈ ਓ। ਮੈਂ ਸੱਚੀ ਹੁਣ ਨਾ ਹਿਰਖੀ ਲੱਗਾ ਰਹਿਣਾ।
ਉਹ ਤੁਹਾਡੇ ਨਾਲ ਇੰਨੀਆਂ ਗੱਲਾਂ ਕਰਨ ਡਈ ਵੀ ਕੋਈ ਗੱਲ ਕਰਨ ਵਾਲੀ ਨਹੀਂ।
ਹਾਏ ਹਾਏ, ਕੀ ਕਹਿੰਦੀ ਮੈਨੂੰ ਦੱਸੋ ਤਾਂ ਸਹੀ।
ਉਹ ਗੱਲਾਂ ਇਹੋ ਹੀ ਵੀ ਮਾਂ ਦਾ ਅੱਜ ਮੈਂ ਫੋਨ ਕੀਤਾ ਤੇ ਅਜੇ ਘਰ ਵੀ ਨਹੀਂ ਗਈ, ਤੇ ਫੋਨ ਵੀ ਇਹਦੇ ਘਰੇ ਛੱਡ ਗਈ ਆ।
ਉਹੋ ਹੀ ਹੋ ਗਈ ਨਾ ਗਲਤੀ ਮੇਰੇ ਕੋਲ, ਫੋਨ ਨਾਲ ਲੈ ਜਾਂਦੀ, ਮੇਰੀ ਗੱਲ ਹੋ ਜਾਣੀ ਸੀ। ਮੈਨੂੰ ਤੇ ਇੰਨਾ ਚਾਅ ਸੀ ਨਾ ਨਵ ਦੇ ਪਿੰਡ ਜਾਣ ਦਾ ਵੀ ਗੱਲ ਹੀ ਨਹੀਂ ਕਰਨ ਵਾਲੀ, ਫੋਨ ਦਾ ਹੀ ਚੇਤਾ ਭੁੱਲ ਗਿਆ ਮੈਨੂੰ।
ਮੈਂ ਤੇ ਬਾਹਰ ਗਿਆ ਤੇ ਬਾਈ ਤੇ ਪਿਆ ਵੇਖਿਆ ਸੀ।
ਅੱਛਾ।
ਬੈਂਚ ਦੇ ਬਾਹਰ।
ਦੱਸ, ਚੱਲ ਕੋਈ ਗੱਲ ਨਹੀਂ, ਕਰ ਲੈਣੀ ਆ ਮੈਂ ਉਹਨੂੰ, ਕੀ ਪਤਾ ਚੁੱਕ ਹੀ ਲਵੇ।
ਹੁਣ ਇੰਨੀ ਗੱਲ ਦਾ ਨਹੀਂ ਮੈਨੂੰ ਪਤਾ, ਤੇ ਹੁਣ ਜੋ ਤੇਰੀ ਮਰਜ਼ੀ ਆਪਣੀ ਕਰ ਲਾ।
ਪਰ ਇੱਕ ਗੱਲ ਦੱਸਾਂ?
ਹਾਂ।
ਮੈਨੂੰ ਅੱਜ ਜਾ ਕੇ ਨਾ ਉੱਥੇ ਬੜਾ ਹੀ ਹੋਰ ਤਰ੍ਹਾਂ ਹੋਇਆ। ਏਦਾਂ ਨਾ ਮਿੱਟੀ ਦਾ ਢੇਰ ਲੱਗਾ ਸੀ ਵਿਚਾਰਿਆਂ ਦੇ ਘਰ।
ਅੱਛਾ।
ਹੈਂ, ਤੇ ਏਦਾਂ ਹੀ ਦੋ ਕਮਰੇ ਆ ਸਾਹਮਣੇ। ਤੇ ਬਾਲਣ ਬੂਲਣ ਇਕੱਠਾ ਕਰਕੇ ਵਿਚਾਰੀ ਨੇ ਫਿਰ ਚਾਹ ਬਣਾਈ।
ਹਾਂ।
ਹੈਂ, ਤੇ ਬੜਾ ਦਿਲ ਨੂੰ ਨਾ ਧੱਕਾ ਜਿਹਾ ਲੱਗਾ ਜਿੱਦਾਂ ਵੇਖ ਕੇ ਸਾਰਾ
ਓਏ, ਮੇਰੀ ਗੱਲ ਸੁਣ, ਦੱਸਾਂ ਗੱਲ ਕੀ ਆ, ਕੋਈ ਦਿਨ ਪਾਉਣ ਲੱਗਿਆ ਕੋਈ ਟਾਈਮ ਨੀ ਗਾ ਲੱਗਦਾ ਹੁੰਦਾ, ਠੀਕ ਨੀ? ਤੇ ਚੱਲ ਉਹਨਾਂ ਦੇ ਮਹਾਰਾਜ ਨੇ ਆਪੇ ਸੁਣ ਲੈਣੀ ਆ।
ਨਹੀਂ, ਸੁਣ ਲੈਣੀ ਆ, ਕੋਈ ਨਹੀਂ, ਵਾਹਿਗੁਰੂ ਨੇ ਆਪੇ ਸੁਣ ਲੈਣੀ ਆ।
ਤੁਸੀਂ ਨਹੀਂ ਕੋਈ ਗੱਲਬਾਤ ਕਰਨੀ।
ਮੈਂ ਕਾਹਦੀ ਗੱਲ ਕਰਨੀ ਆ?
ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ ਹੁੰਦਾ।
ਮੈਨੂੰ ਤਾਂ ਬਹੁਤ ਵਧੀਆ ਲੱਗਾ ਉੱਥੇ ਜਾ ਕੇ, ਕਿਉਂਕਿ ਦਿਲ ਦੇ ਬੜੇ ਚੰਗੇ ਆ।
ਆਹੋ।
ਇੰਨੇ ਖੁਸ਼ ਹੋਏ ਵੇਖ ਕੇ ਵੀ ਗੱਲ ਹੀ ਨਹੀਂ ਕਰਨ ਵਾਲੀ। ਪਰ ਆਹ ਜਿਹੜੀ ਨੂੰਹ ਆ ਨਾ, ਇਹਦੇ ਤੇ ਤੁਸੀਂ ਗੱਲ ਜਾਣ ਹੀ ਦਓ। ਜੇ ਉਹਨਾਂ ਪਾਣੀ ਫੜਾਇਆ ਵਿਚਾਰਿਆਂ ਨੇ ਤੇ ਘੁੱਟ ਨਹੀਂ ਮੂੰਹ ਨੂੰ ਲਾਇਆ ਤੇ ਚੁੱਕ ਕੇ ਪਰੇ ਮਾਰਿਆ ਪਾਣੀ। ਮੈਂ ਵੇਂਹਦੀ ਨਹੀਂ ਇਹਦੇ ਵੱਲ।
ਮੈਂ ਪਰ ਕੀ ਆਖਾਂ ਇਹਨੂੰ ਘੜੀ ਘੜੀ, ਇਹਨੇ ਕਹਿਣਾ ਮੇਰੀ ਭੈਣ ਦਾ ਘਰ ਵਾ, ਮੈਂ ਜੋ ਮਰਜ਼ੀ ਕਰਾਂ ਨਾ ਕਰਾਂ, ਤੇ ਮੰਮੀ ਨੂੰ ਕੀ ਤਕਲੀਫ ਆ, ਹਨਾ?
ਬੜੀ ਮਾੜੀ ਗੱਲ
ਇਹ ਸੁਣਨ ਨਾਲੋਂ ਚੰਗਾ ਬੰਦਾ ਚੁੱਪ ਹੀ ਰਵੇ।
ਨਹੀਂ ਤੇ ਨਾ ਬੜੀ ਮਾੜੀ ਗੱਲ ਵਾ, ਚੱਲ ਜੇ ਬੰਦਾ ਗਿਆ ਤੇ ਬੰਦਾ ਪਾਣੀ ਪੂਣੀ ਤੇ ਬੰਦਾ ਪੀਵੇ ਉੱਥੋਂ।
ਨਾ ਨਾ, ਇਹਨੇ ਪਾਣੀ ਮੂੰਹ ਨੂੰ ਲਾਇਆ, ਮੈਂ ਪੀ ਲਿਆ, ਪਰਮ ਨੇ ਵੀ ਪੀ ਲਿਆ। ਇਹਨੇ ਨਹੀਂ ਪਾਣੀ ਮੂੰਹ ਨੂੰ ਲਾਇਆ।
ਗੱਲ ਇੱਕ ਹੋਰ ਆ, ਤੇ ਨਾ ਨਾ ਤੁਹਾਨੂੰ ਪਾਣੀ ਪਿਆਉਂਦੇ ਤੇ ਫਿਰ ਕਹਿਣਾ ਸਾਨੂੰ ਕਿਤੇ ਪਾਣੀ ਨਹੀਂ ਪੁੱਛਿਆ।
ਨਹੀਂ ਨਹੀਂ, ਬੜੇ ਖੁਸ਼ ਹੋਏ ਵਿਚਾਰੇ ਵੇਖ ਕੇ।
ਬੜੀ ਮਾੜੀ ਗੱਲ ਵਾ, ਹੈਂ?
ਤੁਸੀਂ ਰੋਟੀ ਰਾਟੀ ਖਾਧੀ ਆ?
ਨਹੀਂ, ਮੈਂ ਫਿਰ ਖਾ ਲਏ ਪ੍ਰਸ਼ਾਦੇ, ਹੈ ਹੀ ਦੋ ਦਿਨ।
ਅੱਛਾ ਅੱਛਾ, ਤੇ ਚਾਹ ਪੀਤੀ ਬਣਾ ਕੇ?
ਉਹ ਯਾਰ, ਜਿੱਥੇ ਰੋਟੀ ਖਾ ਲਈ ਉੱਥੇ ਚਾਹ ਵੀ ਤੇ ਮਗਰ ਆ ਜਾਂਦੀ ਆ। ਆਹੋ।
ਚੱਲ ਕੋਈ ਨਹੀਂ, ਮੈਂ ਬਣਾ ਕੇ ਦਿੰਦੀ ਵਧੀਆ ਜੀ, ਨਾਲੇ ਮੈਂ ਵੀ ਪੀਨੀ ਆ।
ਚੰਗਾ।
ਮੇਰੀ ਗੱਲ ਸੁਣੋ, ਉਹ ਜਦੋਂ ਪਿੰਦਰ ਭਾਜੀ ਨੂੰ ਤੁਸੀਂ ਲੈ ਕੇ ਸਾਈਡ ਤੇ ਗਏ ਸੀਗੇ, ਤੇ ਕੀ ਗੱਲ ਕਰਦੇ ਸੀ ਤੁਸੀਂ ਉੱਥੇ?
ਗੱਲ ਤੇ ਇਹੋ ਹੀ ਆ, ਫਸਲ ਦਾ ਪੁੱਛਣ ਡਏ ਸੀ, ਕਣਕ ਦਾ ਹੀ, ਤੇ ਸਪਰੇਅ ਕੀਤੀ ਜਾਂ ਨਹੀਂ ਕੀਤੀ ਹਲੇ।
ਅੱਛਾ, ਤੇ ਉਦਾਂ ਹੋਰ ਕੋਈ ਗੱਲ ਤਾਂ ਨਹੀਂ ਕੀਤੀ ਉਹਨਾਂ ਨੇ?
ਨਹੀਂ ਨਹੀਂ, ਹੋਰ ਕੋਈ ਗੱਲ ਨਹੀਂ ਕੀਤੀ ਇਦਾਂ ਦੀ ਕੋਈ ਵੀ ਵਿਚਾਰ ਵਿਚੂਰ।
ਤੇ ਕੋਈ ਪੈਸਾ ਧੇਲਾ ਤਾਂ ਨਹੀਂ ਦੇ ਆਏ ਉਹਨਾਂ ਨੂੰ?
ਉਹ ਨਹੀਂ ਨਹੀਂ, ਪੈਸਾ ਯਾਰ ਤਾਂ ਦੱਸ ਤੇਰੇ ਕੋਲ ਪੁੱਛ ਕੇ ਦੇਣਾ ਸੀ ਜਾਂ ਮੰਮੀ ਕੋਲ ਪੁੱਛ ਕੇ ਦੇਣਾ ਸੀ? ਠੀਕ ਆ।
ਮੰਮੀ ਨੇ ਵੀ ਤਾਂ ਉੱਥੇ ਕੱਢ ਕੇ 1000 ਰੁਪਇਆ ਫਟਾਫਟ ਫੜਾਤਾ ਫਿਰ ਮੁੰਡੇ ਨੂੰ। ਸਾਡੇ ਕੋਲ ਵਾਧੂ ਆਏ ਆ, ਕਿਤੇ ਥੋੜੇ ਦੇ ਦਿੰਦੇ, 200-300 ਦੇ ਦਿੰਦੇ।
ਜੱਸ, ਤੂੰ ਸਮਝੀ ਨਹੀਂ ਮੇਰੀ ਗੱਲ। ਮੰਮੀ ਗਏ ਵੀ ਪਹਿਲੀ ਵਾਰੀ ਸੀ ਨਾ।
ਤੇ ਉਹ ਤਾਂ ਇੰਨੀ ਵਾਰੀ ਆਏ ਨਾ ਇੱਥੇ, ਅਸੀਂ ਪਹਿਲੀ ਵਾਰੀ ਗਏ ਤਾਂ, ਪਹਿਲੀ ਵਾਰੀ ਗਏ ਦਾ ਮਤਲਬ ਇਹ ਥੋੜੀ ਹੁੰਦਾ ਕਿ ਪੈਸੇ ਦੇ ਆਓ। ਉਹ ਇੰਨੀ ਵਾਰੀ ਇੱਥੇ ਆਏ, ਹਰ ਵਾਰੀ ਉਹਨਾਂ ਨੂੰ ਦੇ ਕੇ ਤੋਰਿਆ।
ਉਹ ਕੋਈ ਗੱਲ ਨਹੀਂ, ਜਦੋਂ ਸਾਡਾ ਬੱਚਾ ਹੋਣਾ ਵਾ ਤੇ ਉਹਨੇ ਸਾਡਿਆਂ ਨੂੰ ਵੀ ਦਿਆ ਕਰਨਾ, ਕੋਈ ਖਾਲੀ ਹੱਥ ਨਹੀਂ ਮੋੜਦਾ ਹੁੰਦਾ। ਸਮਝ ਆਈ ਮੇਰੀ ਗੱਲ?
ਚਲੋ, ਪਰ ਕੋਈ ਗੱਲ ਤਾਂ ਨਹੀਂ ਨਾ ਕੀਤੀ ਸੀ?
ਉਹ ਨਹੀਂ, ਕੋਈ ਇਦਾਂ ਦੀ ਗੱਲ ਨਹੀਂ ਕੀਤੀ। ਥੋੜਾ ਬਹੁਤਾ ਆਪ ਵੀ ਦਿਮਾਗ ਤੋਂ ਕੰਮ ਲਿਆ ਕਰ, ਇਹ ਥੋੜੀ 24 ਘੰਟੇ ਲੜਨ ਨਾਲ।
ਕੋਈ ਨਹੀਂ, ਦਵਾਂ ਫਿਰ ਚਾਹ ਬਣਾ ਕੇ?
ਜਾ ਬਣਾ ਕੇ ਦੇ ਚਾਹ ਮੈਨੂੰ, ਮੈਂ ਵੀ ਚੇਂਜ ਕਰਾਂ।
ਨਵਦੀਪ।
ਹਾਂਜੀ।
ਇੱਧਰ ਬੈਠੀ ਹੈ?
ਹਾਂਜੀ।
ਕੀ ਵੇਖਣ ਡਈ?
ਮੈਂ ਨਾ ਅਗਮ ਦਾ ਵੇਖਣ ਡਈ ਹਾਂ ਕੰਮ।
ਠੀਕ ਆ, ਵਧਾਈ ਬਣ ਗਈ।
ਕਾਹਦੀ?
ਜਿਹੜੇ ਤੈਨੂੰ ਫਾਰਮ ਨਹੀਂ ਭਰ ਕੇ ਆਏ?
ਹਾਂਜੀ।
ਨਿਕਲ ਪਏ ਨੇ ਆਪਣੇ।
ਚੱਲ ਫਿਰ ਤੇ ਬੜਾ ਵਧੀਆ ਹੋ ਗਿਆ ਵਾ।
ਉਧਰ ਹੀ ਗਏ ਹਾਂ ਤੇ ਮੈਂ ਸਗੋਂ ਦੱਸਿਆ ਨਹੀਂ ਤੈਨੂੰ। ਉਹਦਾ ਮੁੰਡੇ ਦਾ ਫੋਨ ਆਇਆ, ਕਹਿੰਦਾ ਆ ਜਾ ਚੱਲੀਏ, ਤੇ ਮੈਂ ਉਹਦੇ ਨਾਲ ਹੀ ਚੱਲ ਗਿਆ। ਤੇ ਮੈਨੂੰ ਤਾਂ ਬੜੀ ਖੁਸ਼ੀ ਹੋਣ ਡਈ ਆ।
ਤੇ ਲੈ ਪਿੰਦਰ, ਜੇ ਤੁਹਾਨੂੰ ਖੁਸ਼ੀ ਹੁੰਦੀ ਤੇ ਮੈਨੂੰ ਵੀ ਬੜੀ ਖੁਸ਼ੀ ਹੁੰਦੀ ਹੈ।
ਮੇਰੇ ਕੋਲ ਕੋਈ ਪੈਸਾ ਹੈ ਨਹੀਂ, ਤੇ ਮੈਂ ਮੂੰਹ ਮਿੱਠਾ ਕਰ ਲਈ, ਤੁਹਾਡੇ ਲਈ ਕੋਈ ਚੀਜ਼ ਲਿਆਉਣੀ ਸੀ।
ਚਲੋ ਕੋਈ ਗੱਲ ਨਹੀਂ, ਮੂੰਹ ਹੀ ਮਿੱਠਾ ਵਾ।
ਤੇ ਮੰਮੀ ਕਿੱਥੇ ਆ?
ਮੰਮੀ ਵੀ ਆ ਵੇਖੋ ਇੱਥੇ ਹੀ ਨੇ।
ਮੰਮੀ, ਉਰੇ ਆਇਓ ਹਾਂ। ਲੈ, ਮੁੰਡੇ ਦੇ ਪੈਰਾਂ ਪਿੱਛੇ ਹਨਾ ਸੁਣ ਲਈ ਸਾਡੀ ਮਹਾਰਾਜ ਨੇ।
ਤੇ ਹੋਰ, ਮੈਂ ਤਾਂ ਤੁਹਾਨੂੰ ਆਹਨੀ ਹਾਂ ਵੀ ਇੰਨਾ ਦਿਲ ਛੋਟਾ ਨਹੀਂ ਰੱਖੀਦਾ ਹੁੰਦਾ। ਵਾਹਿਗੁਰੂ ਨੂੰ ਤਾਂ ਸਾਰਿਆਂ ਦੀ ਫਿਕਰ ਹੁੰਦੀ ਆ।
ਤੇ ਸਾਰਾ ਪਤਾ ਕਰ ਆਏ ਆ, ਕੰਮ ਵੀ ਬੜਾ ਵਧੀਆ।
ਅੱਛਾ।
ਤੇ ਤਨਖਾਹ ਜਿਹੜੀ ਹੈ ਨਾ, 16,000 ਰੁਪਇਆ ਸਟਾਰਟਿੰਗ।
ਲੈ ਪਿੰਦਰ, ਆਹ ਤੇ ਬੜੀ ਵਧੀਆ ਗੱਲ ਆ।
ਵੇਖੀਂ ਹਾਂ, ਇੰਨੇ ਤੋਂ ਅਸੀਂ ਕਿੱਥੇ ਦਾ ਕਿੱਥੇ ਚੱਲ ਜਾਣਾ ਵਾ।
ਤੇ ਹੋਰ, ਸੰਭਲ ਕੇ ਪੈਸੇ ਵਰਤਿਆ ਕਰਾਂਗੇ, ਇਹ ਥੋੜੀ ਕਿ ਹੁਣ ਹੱਥ 'ਚ ਆਉਣਗੇ ਤੇ ਐਵੇਂ ਫਾਲਤੂ ਹੀ ਲਾਈ ਜਾਣੇ ਆ।
ਨਹੀਂ ਨਹੀਂ, ਬਿਲਕੁਲ ਤੇ।
ਪਿੰਦਰ, ਮੈਂ ਨਾ ਮੰਮੀ ਹੁਣਾਂ ਨੂੰ ਵੀ ਫੋਨ ਕਰਕੇ ਦੱਸਦਾਂ, ਨਾਲੇ ਜੱਸ ਨੂੰ ਦੱਸ ਦਿੰਦੀ।
ਦੱਸ ਦੇ, ਦੱਸ ਦੇ।
ਪੁੱਤ, ਕੀ ਗੱਲ ਆ?
ਮੰਮੀ, ਜਿਹੜੇ ਤੈਨੂੰ ਫਾਰਮ ਨਹੀਂ ਭਰੇ?
ਹਾਂ।
ਉਹ ਨਿਕਲ ਆਏ ਨੇ ਆਪਣੇ।
ਸੱਚੀ? ਕਿਤੇ ਮਜ਼ਾਕ ਤਾਂ ਨਹੀਂ ਕਰਨ ਡਿਆ?
ਉਹ ਨਹੀਂ ਮੰਮੀ, ਸੱਚੀ।
ਇਹ ਸ਼ੁਕਰ ਆ ਪਰਮਾਤਮਾ ਦੇ ਘਰ ਕੋਈ ਘਾਟਾ ਨਹੀਂ ਗਾ।
ਤੇ ਹੋਰ।
ਵੇਖ ਲਾ, ਰੱਬ ਨੇ ਸਾਡੀ ਸੁਣ ਹੀ ਲਈ ਹੈ ਨਾ।
ਮੈਨੂੰ ਤੇ ਨਾ ਯਕੀਨ ਨਹੀਂ ਹੋਣ ਡਿਆ ਅਜੇ ਵੀ।
ਪੁੱਤ, ਹੁਣ ਇੱਕ ਕੰਮ ਕਰੀਂ, ਛੁੱਟੀ ਛਾਟੀ ਨਾ ਕਰੀਂ।
ਉਹ ਨਹੀਂ ਨਹੀਂ, ਛੁੱਟੀ ਕਾਹਦੇ ਲਈ ਕਰਨੀ ਹੈ?
ਜਦੋਂ ਨਵਾਂ ਨਵਾਂ ਕੰਮ ਹੋਏ ਨਾ, ਭੇਤ ਨਹੀਂ ਇੰਨਾ ਹੁੰਦਾ ਹੈਗਾ।
ਅਸੀਂ ਤੇ ਸ਼ੁਕਰ ਕੀਤਾ ਵੀ ਕੰਮ ਮਿਲਿਆ ਏ, ਨਾਲੇ ਮਹੀਨੇ 'ਚ ਚਾਰ ਛੁੱਟੀਆਂ ਤੇ ਆ ਹੀ ਜਾਣੀਆਂ ਕਰਨੀਆਂ ਨੇ, ਐਤਵਾਰ ਛੁੱਟੀ ਹੋਣੀ ਕਰਨੀ ਹੈ।
ਚੱਲ ਅਸੀਂ ਵੀ ਆਪਣੇ ਪੋਤੇ ਦੀਆਂ ਰੀਝਾਂ ਲਾਹਿਆ ਕਰਾਂਗੇ।
ਬਸ ਬਸ ਤੇ।
ਮੈਨੂੰ ਇੰਨੀ ਰੀਝ ਆਉਣੀ ਨਾ, ਜਦੋਂ ਆ ਤੇਰੀ ਸਾਲੀ ਆਉਂਦੀ ਹੈ ਨਾ ਜੱਸ, ਤੇ ਕਿੱਡੇ ਕਿੱਡੇ ਸੋਹਣੇ ਸੂਟ ਪਾਏ ਹੁੰਦੇ, ਤੇ ਮੇਰੇ ਮਨ 'ਚ ਪਤਾ ਕੀ ਆਉਂਦਾ? ਮੈਂ ਕਦੀ ਉਹਦਾ ਨਵ ਨੂੰ ਨਹੀਂ ਕਿਹਾ ਹੈਗਾ। ਇਹੋ ਹੀ ਆਨੀ ਆ, ਹਾਏ ਹਾਏ, ਜਿੱਦਾਂ ਦੇ ਇਹ ਪਾਉਂਦੀ ਕਿਤੇ ਮੇਰੀ ਨੂੰਹ ਵੀ ਪਾਏਗੀ। ਤੇ ਰੱਬ ਨੇ ਸੁਣ ਹੀ ਲਈ ਨਾ, ਢਿੱਡ 'ਚ ਰੀਝ ਹੈਗੀ ਤੇ।
ਆਹੋ, ਚਲੋ ਮੰਮੀ, ਅਜੇ ਨਾ ਐਡੀ ਵੱਡੀ ਛਾਲ ਨਹੀਂ ਮਾਰਨੀ ਹੈਗੀ। ਕੋਈ 2-4 ਸਾਲ ਪਹਿਲਾਂ ਨਾ ਹਿਸਾਬ ਨਾਲ ਇਦਾਂ ਹੀ ਚੱਲੋ, ਹੌਲੀ ਹੌਲੀ ਪੈਸੇ ਜੋੜ ਕੇ ਪਹਿਲਾਂ ਘਰ ਬਾਰ ਬਣਾਈਏ ਆਪਣਾ। ਨਾਲੇ ਮੁੰਡਾ ਪੜ੍ਹਨ ਡਿਆ ਏ, ਜੇ ਸੂਟਾਂ ਮਗਰ ਪੈ ਗਏ ਨਾ ਤਾਂ ਫੇਰ ਨਹੀਂ ਕੁਝ ਵੀ ਬਣਨਾ।
ਉਹ ਚੱਲ ਕੋਈ ਨੀ ਪੁੱਤ, ਕਦੀ ਕਦਾਈ ਲੈ ਦਈਦਾ ਹੁੰਦਾ।
ਉਹ ਨਹੀਂ ਨਹੀਂ, ਚਲੋ ਜਿਹੜੀ ਚੀਜ਼ ਲੈਣੀ ਉਹ ਲਵਾਂਗੇ।
ਹਾਂ।
ਬਾਕੀ ਉਹਨਾਂ ਦੀ ਰੀਸ ਨਹੀਂ ਆਪਾਂ ਕਰ ਸਕਦੇ।
ਚੱਲ ਕੋਈ ਨਹੀਂ, ਮੈਂ ਤਾਂ ਤੈਨੂੰ ਕਹਿ ਹੀ ਦਿੱਤਾ ਵਾ ਪੁੱਤ, ਮੈਂ ਕਿਹੜਾ ਤੈਨੂੰ ਕਹਿ ਤਾ ਵੀ ਦੁਕਾਨ ਤੇ ਬਹਿ ਜਾ।
ਉਹ ਨਹੀਂ ਨਹੀਂ, ਮੈਂ ਉਦਾਂ ਹੀ ਡਿਆ ਤੁਹਾਨੂੰ ਕਹਿਣ, ਬਾਕੀ ਜੋ ਤੁਹਾਡਾ ਜੀ ਕਰੇਗਾ ਤੁਸੀਂ ਲਿਆ ਕਰਿਓ, ਏਡੀ ਵੀ ਨਹੀਂ ਗੱਲ ਹੈਗੀ।
ਚੱਲ ਮੇਰਾ ਪੁੱਤ ਹੁਣ ਨਾ ਐ ਆਪਣੇ ਟਾਈਮ ਨਾਲ ਗਿਆ ਤੇ ਟਾਈਮ ਨਾਲ ਆਇਆ, ਠੀਕ ਆ?
ਨਹੀਂ ਨਹੀਂ,
ਤੇ ਜਦੋਂ ਥੋੜੇ ਜਿਹੇ ਪੈਸੇ ਹੋਣਗੇ ਫਿਰ ਕਿਤੇ ਮੋਟਰਸਾਈਕਲ ਲੈ ਲਈਂ ਤੇ।
ਆਹੋ, ਕੋਈ ਨਹੀਂ, ਹਜੇ ਕੋਈ 6 ਮਹੀਨੇ ਇਦਾਂ ਕੰਮ ਚਲਾਉਂਦੇ ਆ।
ਕਿਸੇ ਮੁੰਡੇ ਨੂੰ ਕਹਿਣਾ ਨਾ ਮੈਨੂੰ ਨਾਲ ਲੈ ਜਾਇਆ ਕਰੀਂ ਇਹਦੇ ਨਾਲ।
ਉਹ ਇਹਦੇ ਨਾਲ ਹੀ ਮੈਂ ਚੱਲ ਜਾਣਾ ਕਰਨਾ।
ਅੱਛਾ ਅੱਛਾ।
ਮੋਟਰਸਾਈਕਲ ਉਹਦਾ ਹੋਣਾ ਕਰਨਾ ਵਾ। ਤੇ ਹੈ ਵੀ ਠੀਕ ਆ, ਤੇ ਇੱਕ ਦਿਨ ਉਹ ਤੇਲ ਪਾ ਲੇਗਾ, ਇੱਕ ਦਿਨ ਮੈਂ ਪਾ ਦਾਂ ਕਰਾਂਗਾ।
ਚੱਲ ਕੋਈ ਨਹੀਂ ਪੁੱਤ, ਉਹਨੂੰ ਉਦਾਂ ਹੀ ਇੰਨੀ ਗੱਲ ਕਹਿ ਦੀਂ ਵੀ ਆਹ ਮਹੀਨਾ ਕੁ ਕੱਢ, ਜਦੋਂ ਮੇਰੇ ਕੋਲ ਪੈਸੇ ਹੋਣਗੇ ਨਾ, ਮੈਂ ਤੈਨੂੰ ਮਹੀਨੇ ਦਾ ਲਗਾਤਾਰ ਤੇਲ ਪਾ ਦਾਂਗਾ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਮੇਰੇ ਸਿਰ ਦਰਦੀ, ਉਹ ਬੜਾ ਵਧੀਆ ਮੁੰਡਾ। ਤੇ ਡੈਡੀ ਕਿੱਥੇ ਆ?
ਡੈਡੀ ਉੱਧਰ ਵੇਖਾਂ ਲੰਮੇ ਪਿਆ, ਉਦੋਂ ਦਾ ਲੰਮੇ ਪਿਆ ਵਾ, ਮੂੰਹ ਸਿਰ ਵਲੇਟ ਕੇ, ਤੈਨੂੰ ਪਤਾ ਤਾਂ ਹੈਗਾ ਅੰਦਰੇ ਅੰਦਰ ਟੈਨਸ਼ਨ ਲੈਂਦਾ ਰਹਿੰਦਾ।
ਚਲੋ ਕੋਈ ਗੱਲ ਨਹੀਂ ਆ, ਹੁਣ ਸਾਰੀਆਂ ਟੈਨਸ਼ਨਾਂ ਦੂਰ ਹੋ ਜਾਣੀਆਂ। ਪਰ ਸਭ ਤੋਂ ਪਹਿਲਾਂ ਨਾ ਮੰਮੀ, ਜਿਹੜੇ ਪੈਸੇ ਚੁੱਕੇ ਆ ਨਾ, ਆਪਾਂ ਉਹ ਲਾਉਣੇ ਆ।
ਪੁੱਤ, ਤੈਨੂੰ ਜਿੱਦਾਂ ਸਹੀ ਲੱਗਦਾ ਨਾ, ਉਦਾਂ ਹੀ ਕਰ। ਮੈਨੂੰ ਪਤਾ ਮੇਰਾ ਪੁੱਤ ਸਿਆਣਾ ਵਾ।
ਇਹ ਆ ਵੀ ਮੁੜ ਕੇ ਘਰ ਆਣ ਕੇ ਆਵਾਜ਼ ਨਾ ਮਾਰੇ।
ਨਹੀਂ ਨਹੀਂ, ਆਵਾਜ਼ ਮਾਰਨ ਵਾਲਾ ਕੰਮ ਨਹੀਂ ਰੱਖੀਦਾ ਹੁੰਦਾ। ਇਹ ਨਹੀਂ ਹੁੰਦਾ ਵੀ ਪੈਸੇ ਚਾਰ ਆ ਜਾਣ ਤਾਂ ਪੁੱਤ ਬਦਲ ਜਾਈਏ, ਪਹਿਲੇ ਦਿਨ ਯਾਦ ਰੱਖੀਦੇ ਹੁੰਦੇ ਆ।
ਨਹੀਂ ਨਹੀਂ, ਬਦਲਣਾ ਕਾਹਨੂੰ ਆਪਾਂ। ਚਲੋ ਮੈਂ ਡੈਡੀ ਨੂੰ ਦੱਸਾਂ, ਵੇਖਿਓ ਕਿੰਨੇ ਖੁਸ਼ ਹੁੰਦੇ ਆ।
ਚੱਲ ਪੁੱਤ, ਜਾ ਦੱਸ ਆਪਣੇ ਪਿਓ ਨੂੰ ਵੀ। ਉਹ ਵੀ ਵਿਚਾਰਾ ਵਿੱਚੇ ਵਿੱਚੇ ਚੁੱਪ ਹੀ ਰਹਿੰਦਾ ਵਾ। ਉਹਨੂੰ ਵੀ ਇਹੋ ਹੀ ਵੀ ਕਿਤੇ ਸਾਡੇ ਜੀਂਦਿਆਂ ਜੀਂਦਿਆਂ ਸਾਡੇ ਨਿਆਣੇ ਸੈੱਟ ਹੋ ਜਾਣ। ਚੱਲ ਰੱਬ ਨੇ ਸੁਣੀ ਆ, ਆਪੇ ਇਹਨਾਂ ਦੀਆਂ ਰੀਝਾਂ ਪੂਰੀਆਂ ਆਪੇ ਰੱਬ ਨੇ ਕਰ ਦੇਣੀਆਂ, ਵੇਖੀਂ ਸਹੀ।
ਹਾਂਜੀ ਮੰਮੀ, ਮੇਰਾ ਤੇ ਬੜਾ ਵਧੀਆ, ਤੁਸੀਂ ਆਪਣੇ ਸੁਣਾਓ। ਲੈ ਤੇ ਹੋਰ, ਅੱਜ ਮੰਮੀ ਖੁਸ਼ੀ ਵਾਲੀ ਬੜੀ ਗੱਲ ਆ ਤੇ ਤੁਹਾਨੂੰ ਵੇਖ ਲਓ ਪਤਾ ਲੱਗ ਗਿਆ ਵਾ ਕਿ ਅੱਜ ਮੇਰੀ ਧੀ ਖੁਸ਼ ਆ। ਤੁਹਾਨੂੰ ਮੰਮੀ ਮੈਂ ਦੱਸਿਆ ਸੀ ਨਾ ਕਿ ਪਿੰਦਰ ਨੇ ਫਾਰਮ ਭਰੇ ਆ। ਹਾਂਜੀ, ਤੇ ਉਹ ਵਾਲੀ ਜੌਬ ਇਹਨਾਂ ਦੀ ਨਿਕਲ ਆਈ ਆ, ਮਿਲ ਗਈ ਨੌਕਰੀ ਇਹਨਾਂ ਨੂੰ। ਤੇ ਹੋਰ ਮੰਮੀ ਬੜੀ ਖੁਸ਼ੀ ਹੋਣ ਦੀ ਆ, ਚੱਲ ਵਾਹਿਗੁਰੂ ਨੇ ਸਾਡੀ ਵੀ ਸੁਣ ਲਈ ਆ। ਤੇ ਹੋਰ ਮੁੰਡੇ ਨੂੰ ਵਧੀਆ ਸਕੂਲ 'ਚ ਪਾਇਆ, ਚਲੋ ਹੋਰ ਨਹੀਂ ਤੇ ਉਹਦਾ ਖਰਚਾ ਹੀ ਚੁੱਕਿਆ ਜਾਊਗਾ, ਸੌ ਚੀਜ਼ਾਂ ਮੰਗਦੇ ਨੇ ਨਿਆਣੇ। ਹਾਂਜੀ, ਤੇ ਮੰਮੀ ਪਤਾ ਕੀ ਕਰਿਓ, ਜੱਸ ਨੂੰ ਵੀ ਫੋਨ ਕਰ ਦਿਓ, ਦੱਸ ਦਿਓ ਉਹਨੂੰ ਵੀ ਕਿ ਤੇਰੇ ਭਾਜੀ ਨੂੰ ਨੌਕਰੀ ਮਿਲ ਗਈ ਆ। ਉਹਨੂੰ ਮੈਂ ਫੋਨ ਲਾਉਂਦੀ ਹਾਂ ਤੇ ਉਹ ਮੇਰਾ ਚੁੱਕਣ ਹੀ ਨਹੀਂ ਡਈ।
ਹਾਂਜੀ ਹਾਂਜੀ, ਅਸੀਂ ਤੇ ਬੜੇ ਹੀ ਖੁਸ਼ ਆਂ ਤੇ। ਹਾਂਜੀ, ਕੋਈ ਨਹੀਂ, ਆਇਓ ਤੁਸੀਂ ਵੀ ਕਿਤੇ ਸਾਡੇ ਕੋਲ, ਤੁਸੀਂ ਤੇ ਆਉਂਦੇ ਹੀ ਨਹੀਂ ਹੋ। ਚਲੋ ਠੀਕ ਆ। ਹਾਂਜੀ, ਚੰਗਾ, ਠੀਕ ਆ ਮੰਮੀ। ਵੇਖ ਲਾ, ਮਾਵਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵਾ ਕਿ ਅੱਜ ਮੇਰੀ ਧੀ ਬੜੀ ਖੁਸ਼ ਆ। ਚਲੋ, ਵਾਹਿਗੁਰੂ ਨੇ ਵੀ ਸਾਡੀ ਸੁਣ ਲਈ, ਸਗੋਂ ਚੰਗਾ ਹੋ ਗਿਆ ਵਾ। ਨਿਆਣੇ ਸੌ ਚੀਜ਼ਾਂ ਮੰਗਦੇ ਨੇ, ਬੰਦਾ ਲੈ ਤੇ ਦਿੰਦਾ ਉਹਨਾਂ ਨੂੰ। ਚਲੋ, ਹੋਰ ਕੀ ਖਰਚਾ ਕਰਨਾ ਵਾ, ਹੋਰ ਆਪਣੇ ਘਰ ਬਾਰ ਦਾ ਕੁਝ ਬਣਾਵਾਂਗੇ।
ਇਹ ਤੇ ਜੱਸ ਦਾ ਫੋਨ ਵਾ, ਉਹਦੀ ਮੰਮੀ ਦਾ ਵਾ। ਆਉਂਦੀ ਆਉਂਦੀ ਨੂੰ ਭਾਵੇਂ ਲੇਟ ਹੋ ਜੇ ਤੇ ਉਹ ਵਿਚਾਰੀ ਕਰਨ ਡਈ, ਚੱਲ ਮੈਂ ਚੁੱਕ ਹੀ ਲੈਨੀ ਆ। ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਠਾਕ ਜੀ, ਤੁਸੀਂ ਆਪਣਾ ਸੁਣਾਓ? ਠੀਕ ਆ, ਠੀਕ ਆ। ਹੋਰ ਸੁਣਾਓ, ਭਾਜੀ ਹੋਣੀ ਠੀਕ ਜੇ? ਚਲੋ ਵਧੀਆ ਚਾਹੀਦਾ, ਵਧੀਆ ਚਾਹੀਦਾ। ਹਾਂਜੀ ਹਾਂਜੀ। ਨਾ ਮੇਰੀ ਇੱਕ ਗੱਲ ਸੁਣੋ, ਕਿੰਨਾ ਚਿਰ ਹੋ ਗਿਆ ਤੁਹਾਨੂੰ ਆਇਆਂ ਨੂੰ, ਤੁਹਾਡਾ ਜੀ ਨਹੀਂ ਕਰਦਾ ਸਾਡੇ ਕੋਲ ਆਉਣ ਨੂੰ? ਅੱਛਾ ਅੱਛਾ, ਚਲੋ ਠੀਕ ਆ, ਆਇਓ ਜ਼ਰੂਰ ਚੰਗਾ। ਦੱਸ, ਤੁਹਾਡੇ ਕੋਲ ਵੀ ਆ ਜਾਊਂਗੀ। ਉਹ ਤੇ ਮੈਨੂੰ ਉਦਣ ਕਹਿਣ ਡਈ ਸੀ ਜੱਸ ਵੀ ਚੱਲ ਮੰਮੀ ਨਵ ਕੋਲ ਚੱਲੀਏ, ਤੇ ਮੇਰਾ ਵੀ ਜੀ ਕਰਦਾ, ਮੈਂ ਚੱਲ ਨਵ ਵਿਚਾਰੀ ਕੋਲ ਹੋ ਕੇ ਆਉਣੀ ਮੈਂ ਵੀ, ਤਾਂ ਮੈਂ ਗਈ ਸੀਗੀ। ਕੋਈ ਨਹੀਂ, ਤੁਹਾਡੇ ਕੋਲ ਵੀ ਆ ਜਾਊਂਗੀ। ਹਾਂਜੀ ਹਾਂਜੀ। ਅੱਛਾ ਅੱਛਾ, ਨਵ ਦੇ ਪ੍ਰਾਹੁਣੇ ਨੂੰ? ਲੈ ਭੈਣ ਜੀ, ਤੁਹਾਨੂੰ ਨਾ ਬਹੁਤੀਆਂ ਬਹੁਤੀਆਂ ਵਧਾਈਆਂ ਹੋਣ। ਲੈ ਆਹ ਤੇ ਤੁਸੀਂ ਨਾ ਮਨ ਹੀ ਖੁਸ਼ ਕਰਤਾ ਅੱਜ। ਹਾਂਜੀ, ਸੱਚੀ ਭੈਣ ਜੀ, ਸੱਚੀ ਗੱਲ ਦੱਸਾਂ ਨਾ, ਮੈਂ ਉਦਣ ਗਈ ਸੀ ਨਾ ਉੱਥੇ, ਸੱਚੀ ਵੇਖ ਕੇ ਨਾ ਮੇਰੇ ਜੀ ਨੂੰ ਕੁਛ ਹੁੰਦਾ ਸੀਗਾ। ਮੈਂ ਤੇ ਉਦਣ ਦੀਆਂ ਅਰਦਾਸਾਂ ਕਰਨ ਡਈ ਆ ਵੀ ਵਾਹਿਗੁਰੂ, ਇਹਨਾਂ ਦੇ ਦਿਨ ਮੋੜ ਕਿਤੇ ਵਿਚਾਰਿਆਂ ਦੇ। ਨਿੱਕਾ ਜਿਹਾ ਬੱਚਾ ਵਾ, ਚੱਲ ਵਧੀਆ ਪੜ੍ਹ ਜੂਗਾ, ਹੈਂ। ਤੇ ਚੱਲ ਰੱਬ ਨੇ ਤੇ ਨੇੜੇ ਹੋ ਕੇ ਸੁਣੀ ਉਹਨਾਂ ਦੀ। ਨਹੀਂ ਨਹੀਂ, ਮੈਨੂੰ ਤੇ ਇੰਨੀ ਖੁਸ਼ੀ ਆ ਨਾ ਵੀ ਗੱਲ ਹੀ ਨਹੀਂ ਕਰਨ ਵਾਲੀ। ਹਾਂ, ਚੱਲ ਸ਼ੁਕਰ ਆ ਮਾਲਕ ਦਾ, ਹੈਂ, ਆਪਣੇ ਘਰ ਧੀ ਸੌਖੀ ਰਹੂਗੀ। ਹਾਂਜੀ, ਆਹੋ, ਉਹਦਾ ਵਿਚਾਰੀ ਦਾ ਹੈਗਾ ਸੀ ਤੁਹਾਨੂੰ। ਹਾਂ, ਉਹੀ ਧੀ ਪੁੱਤ ਆਪਣੇ ਘਰ ਰਾਜੀ ਬਾਜੀ ਹੋਵੇ ਨਾ, ਤੇ ਮਾਂ ਪਿਓ ਨੂੰ ਠੰਡ ਹੁੰਦੀ ਆ। ਹਾਂਜੀ ਹਾਂਜੀ। ਨਹੀਂ ਆਉਂਦੀ ਜੱਸ, ਮੈਂ ਦੱਸਦੀ ਆ ਉਹਨੂੰ। ਹਾਂਜੀ, ਬਾਥਰੂਮ ਗਈ ਜੇ। ਹਾਂਜੀ ਹਾਂਜੀ। ਚਲੋ ਠੀਕ ਹੈ ਭੈਣ ਜੀ, ਇੱਕ ਵਾਰੀ ਫੇਰ ਤੁਹਾਨੂੰ ਵਧਾਈ ਬਹੁਤ ਸਾਰੀ। ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ। ਲੈ, ਆਹ ਤੇ ਬਹੁਤੀ ਵਧੀਆ ਖਬਰ ਸੁਣਾਈ ਅੱਜ, ਮੇਰਾ ਤੇ ਮਨ ਹੀ ਖੁਸ਼ ਹੋ ਗਿਆ ਵਾ। ਚੱਲ ਜਿੱਦਾਂ ਦਾ ਭੋਲਾ ਭਾਲਾ ਹੈਗਾ ਨਾ ਪਿੰਦਰ, ਵਾਹਿਗੁਰੂ ਨੇ ਨੇੜੇ ਹੋ ਕੇ ਸੁਣ ਲਈ ਵਿਚਾਰੇ ਦੀ। ਚੱਲ ਸ਼ੁਕਰ ਆ ਮਾਲਕਾ, ਉਹਨਾਂ ਦੇ ਦਿਨ ਮੁੜ ਆਉਣਗੇ ਵਿਚਾਰਿਆਂ ਦੇ। ਜੱਸ ਨੂੰ ਦੱਸਦੀ ਆ।
ਹਾਂ ਪੁੱਤ, ਆ ਜਾ, ਇੱਧਰ ਹੀ ਹਾਂ ਮੈਂ।
ਅੱਛਾ, ਇੱਥੇ ਬੈਠੇ ਜੀ?
ਆਹੋ, ਆ ਜਾ, ਬਹਿ ਜਾ, ਤੈਨੂੰ ਖੁਸ਼ਖਬਰੀ ਦੇਵਾਂ।
ਕਿਹੜੀ ਖੁਸ਼ਖਬਰੀ ਆ?
ਪਹਿਲਾਂ ਤਾਂ ਤੈਨੂੰ ਵਧਾਈਆਂ ਬਹੁਤ ਸਾਰੀਆਂ।
ਕਾਹਦੀਆਂ ਵਧਾਈਆਂ ਦੇਣ ਡਏ ਆ?
ਲੈ ਦੱਸ, ਤੇਰੇ ਭਾਈ ਨੂੰ ਨੌਕਰੀ ਮਿਲ ਗਈ ਓ।
ਕਿਹੜੇ ਭਾਈਏ ਨੂੰ?
ਨੀ ਇੱਕੋ ਭਾਈ ਆ ਤੇਰਾ ਪਿੰਦਰ, ਨਵ ਦਾ ਪ੍ਰਾਹੁਣਾ।
ਅੱਛਾ, ਨੌਕਰੀ ਮਿਲ ਗਈ ਉਹਨੂੰ?
ਆਹੋ, ਆ ਤੇਰੀ ਮੰਮੀ ਦਾ ਫੋਨ ਆਇਆ ਈ ਹੁਣੇ, ਆ ਹੁਣੇ ਹੀ ਕੱਟਿਆ ਹੀ ਮੈਂ।
ਆਹੋ, ਚੱਲ ਵਧੀਆ ਵਾ, ਨੌਕਰੀ ਮਿਲ ਗਈ ਆ। ਐਵੇਂ ਮੰਗਦੇ ਰਹਿੰਦੇ ਸੀ ਸਾਡੇ ਕੋਲੋਂ ਪੈਸੇ। ਚੱਲ ਇਹ ਆ ਕਿ ਹੁਣ ਮੰਗਿਆ ਨਾ ਕਰਨਗੇ।
ਚੱਲ ਪੁੱਤ, ਐਦਾਂ ਨਹੀਂ ਕਹੀਦਾ ਹੁੰਦਾ, ਠੀਕ ਆ ਨਾ? ਮੰਗਣ ਨੂੰ ਕਿਹਦਾ ਜੀ ਕਰਦਾ ਵਾ, ਹੈ? ਉਹ ਵਿਚਾਰੇ ਮਜਬੂਰ ਸੀਗੇ। ਫਿਰ ਕੀ ਹੋ ਗਿਆ ਪੁੱਤ, ਮਾਲਕ ਨੇ ਸੁਣ ਹੀ ਲਈ ਉਹਨਾਂ ਦੀ। ਹੁਣ ਵੇਖੀ ਹਾਂ, ਅੱਜ ਹੋਰ ਤੇ ਕੱਲ ਹੋਰ, ਦਿਨ ਬਦਲਦੇ ਜਾਣੇ ਉਹਨਾਂ ਦੇ, ਐ ਵਧੀਆ ਹੋ ਜਾਣਾ ਉਹਨਾਂ ਨੇ ਹੁਣ।
ਆਹੋ। ਆਹੋ, ਚੱਲ ਵਧੀਆ ਵਾ ਕਿ ਮਿਲ ਗਈ ਆ, ਚੱਲ ਆਪਣੇ ਘਰ ਸੌਖੀ ਹੋ ਜੂਗੀ ਮਾੜੀ ਮੋਟੀ।
ਆਹ ਹੋਰ ਕੀ, ਤੇਰੇ ਬਰਾਬਰ ਤੇ ਹੋ ਜਾਣਾ ਹੁਣ ਤੇਰੀ ਭੈਣ ਨੇ। ਹੈ, ਮੈਨੂੰ ਤਾਂ ਬੜਾ ਚਾਅ ਵਾ, ਮੈਂ ਤਾਂ ਪੂਰੀ ਖੁਸ਼ ਵਾਂ ਹੁਣ। ਉਦੋਂ ਤੋਂ ਮੈਂ ਲੈ ਕੇ ਗਈ ਸੀ ਨਾ, ਹੁਣ ਇੱਕ ਵਾਰੀ ਫੇਰ ਜਾਣਾ ਆਪਾਂ ਵਧਾਈ ਦੇਣ, ਠੀਕ ਆ ਨਾ?
ਕੋਈ ਨਹੀਂ, ਜਾਵਾਂਗੇ।
ਆਹੋ, ਲੈ ਕੇ ਜਾਵੀਂ ਹੁਣ ਮੈਨੂੰ ਨਾਲ ਆਪਣੇ।
ਹਾਂਜੀ ਹਾਂਜੀ, ਕੋਈ ਨਹੀਂ, ਜਾਵਾਂਗੇ।
ਆਹ ਏਦਾਂ ਕਰੀ, ਆਪਣੀ ਮੰਮੀ ਨਾਲ ਇੱਕ ਵਾਰੀ ਗੱਲ ਕਰ ਲਈ, ਕਹਿੰਦੇ ਵੀ ਚੱਲ ਆਊਗੀ ਤੇ ਮੇਰੀ ਗੱਲ ਕਰਾ ਦੀ। ਤੇ ਮੈਂ ਵਧਾਈ ਦੇ ਦੂੰਗੀ।
ਹਾਂਜੀ, ਲਿਆਓ ਦੇ ਦਿਓ ਫਿਰ ਮੈਂ ਕਰ ਹੀ ਲੈਂਦੀ ਹਾਂ।
ਹੈ, ਆਹ ਕਰ ਲੈ ਮੇਰੀ ਧੀ ਗੱਲ ਫਿਰ।
ਹਾਂਜੀ ਹਾਂਜੀ, ਠੀਕ ਆ। ਮੰਮੀ ਨੂੰ ਤਾਂ ਖੁਸ਼ੀ ਚੜ ਗਈ ਹੈ, ਪਰ ਮੈਨੂੰ ਹੋਰ ਤਰ੍ਹਾਂ ਹੁੰਦੀ ਹੈ। ਹੁਣ ਇਹਨੂੰ ਨੌਕਰੀ ਮਿਲ ਗਈ ਨਾ ਪਿੰਦਰ ਨੂੰ, ਤੇ ਇਹਨਾਂ ਦੀਆਂ ਤਾਂ ਹਵਾਵਾਂ ਹੀ ਹੋਰ ਹੋ ਜਾਣੀਆਂ ਵਾ, ਮੇਰੇ ਬਰੋਬਰ ਦੀ ਹੋ ਜਾਣੀ ਹੁਣ ਇਹ। ਐਵੇਂ ਉਹ ਤਾਂ ਅੱਗੇ ਨਹੀਂ ਮਾਣ ਹੈਗੀ, ਇੰਨੀਆਂ ਗੱਲਾਂ ਮਾਰਦੀ ਹੈ ਅੱਗੋਂ, ਤੇ ਹੁਣ ਤਾਂ ਹੋਰ ਮੈਨੂੰ ਸੁਣਾਇਆ ਕਰੂਗੀ ਠੋਕ ਠੋਕ ਕੇ। ਚੱਲ ਇੱਕ ਗੱਲ ਤਾਂ ਵਧੀਆ ਹੋ ਗਈ ਹੈ ਕਿ ਇਹਨੂੰ ਨੌਕਰੀ ਮਿਲ ਗਈ ਪਿੰਦਰ ਨੂੰ, ਮੰਗਿਆ ਨਾ ਕਰੂਗੀ ਸਾਡੇ ਕੋਲੋਂ ਪੈਸੇ ਆਣ ਕੇ। ਤੇ ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਇਹਨੂੰ ਨੌਕਰੀ ਮਿਲ ਕਿਹੜੀ ਗਈ ਆ, ਤੇ ਨਾਲੇ ਇਹਨੇ ਮੈਨੂੰ ਫੋਨ ਕਰਕੇ ਵੀ ਨਹੀਂ ਦੱਸਿਆ। ਪੁੱਛਦੀ ਆ ਨਾ, ਦੇਖਦੀ ਆ ਕੀਤਾ ਕਿ ਨਹੀਂ। ਫੋਨ ਤਾਂ ਇਹਦਾ ਆਇਆ ਵਾ, ਪਰ ਮੇਰੇ ਤੋਂ ਹੀ ਨਹੀਂ ਚੱਕਿਆ ਗਿਆ ਨਾ। ਪਰ ਛੱਡ, ਹੁਣ ਮੈਂ ਨਹੀਂ ਇਹਨੂੰ ਫੋਨ ਕਰਨਾ, ਆਪੇ ਕਰੂਗੀ ਤੇ ਵਧਾਈ ਦੇ ਦੂੰਗੀ। ਨਾਲੇ ਪੁੱਛੂੰਗੀ ਨਾ ਵੀ ਕਿਹੜੀ ਨੌਕਰੀ ਮਿਲ ਗਈ ਹੈ।